ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ, ਦੋਨੇ ਗੱਬਣ ਚੈੱਕ ਪਾਸ ਨੇ। ਆਹ ਘੋੜੀ ਤਾਂ ਹੈਗੀ ਹੈ ਜੀ ਤੂਫਾਨ ਘੋੜੇ ਦੀ, ਤੇ ਜਿਹੜੀ ਆਹ ਘੋੜੀ ਆਪਾਂ ਤੁਹਾਨੂੰ ਜਿਹਦੀ ਗੱਲਬਾਤ ਪਹਿਲਾਂ ਦੱਸਾਂਗੇ, ਇਹ ਰਤਨਾਕਰ ਬਲੱਡ ਲਾਈਨ ਦੇ ਵਿੱਚੋਂ। ਸੋ ਪਹਿਲਾਂ ਇਸ ਘੋੜੀ ਦੀ ਸਾਰੀ ਡਿਟੇਲ ਸੁਣ ਲਿਓ। ਇਹ ਰਾਜ ਘੋੜੇ ਦੀ ਬੱਚੀ ਆ ਤੇ ਰਤਨਾਕਰ ਦੀ ਪੋਤੀ ਆ। ਮੱਥੇ ਤੇ ਬਹੁਤ ਸੋਹਣਾ ਬਲੇਜ ਆ ਇਹਦੇ ਤੇ ਪਿਛਲਾ ਇੱਕ ਪੈਰ ਚਿੱਟਾ ਗਾ। ਇਹਦੀ ਹਾਈਟ ਹੈਗੀ ਆ ਜੀ ਸਾਢੇ ਬਾਹਠ ਇੰਚ। ਉਮਰ ਆ ਜਿਹੜੀ ਘੋੜੀ ਦੀ ਸੱਤ ਸਾਲ ਆ ਤੇ ਇਸ ਵਕਤ ਇਹ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਪਰਮ ਪ੍ਰਤਾਪ ਤੋਂ, ਜਿਹੜਾ ਬਾਈਬਲ ਸਟੱਡ ਫਾਰਮ ਦੇ ਉੱਤੇ ਪਰਮਹੰਸ ਦਾ ਬੱਚਾ ਗਾ, ਬਹੁਤ ਜ਼ਿਆਦਾ ਸੋਹਣਾ ਘੋੜਾ। ਉਸ ਪਰਮ ਪ੍ਰਤਾਪ ਘੋੜੇ ਤੋਂ ਇਹ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਘੋੜੀ ਦੀ ਮਾਰਕਿੰਗ ਵੀ ਚੰਗੀ ਆ, ਮੱਥੇ ਤੇ ਪ੍ਰੋਪਰ ਬਲੇਜ ਆ, ਗਰਦਨ ਵੀ ਸੋਹਣੀ ਆ, ਬੇਲ ਚੰਗੀ ਆ ਤੇ ਪਹਿਲਾਂ ਇਸ ਘੋੜੀ ਨੇ ਚੰਗੇ ਬੱਚੇ ਦਿੱਤੇ ਵਿਆ, ਰਿਜ਼ਲਟ ਪ੍ਰੂਫ ਘੋੜੀ ਆ ਦੋਸਤੋ। ਸੋ ਜਿਹੜੀ ਇਸ ਘੋੜੀ ਦੀ ਮਾਂ ਗੀ, ਉਹ ਬੜੀ famous blood line Tajan blood line ਦੇ ਵਿੱਚੋਂ ਆ। ਟਾਜਨ ਕਿਸੇ ਘੋੜੀ ਦੇ ਨਾਮ ਤੋਂ ਬਲੱਡ ਲਾਈਨ ਬੜੀ ਫੇਮਸ ਹੋਈ ਵੀ ਆ, ਉਸ ਲਾਈਨ ਦੇ ਵਿੱਚੋਂ ਆ ਇਹਦੀ ਮਾਂ ਜਿਹੜੀ ਘੋੜੀ। ਸੋ ਬਾਕੀ ਤੁਸੀਂ ਦੇਖ ਸਕਦੇ ਹੋ, ਪੱਕਾ ਕਾਲਾ ਰੰਗ ਆ, ਮਾਰਕਿੰਗ ਵੀ ਬੜੀ ਸੋਹਣੀ ਆ। ਬਾਕੀ ਚੰਗੇ ਘੋੜੇ ਤੋਂ ਗੱਭਣ ਚੈੱਕ ਪਾਸ ਆ ਦੋਸਤੋ। ਸੋ ਕਿਸੇ ਬੰਦੇ ਦਾ ਵਿਚਾਰ ਬਣਦਾ ਤਾਂ ਇਸ ਘੋੜੀ ਬਾਰੇ ਤੁਸੀਂ ਸਲਾਹ ਬਣਾ ਸਕਦੇ ਹੋ। ਦੂਜੀ ਜਿਹੜੀ ਆਹ ਘੋੜੀ ਆ, ਇਹ ਤੂਫਾਨ ਘੋੜੇ ਦੀ ਡਾਇਰੈਕਟ ਆ। ਸੋ ਇਹਦਾ ਵੀ ਮਾਰਕਾ ਬੜਾ ਪਿਆਰਾ ਗਾ। ਸਤਾਰਾਂ ਸਾਲ ਇਸ ਘੋੜੀ ਦੀ ਉਮਰ ਆ, ਪਿਛਲੇ ਦੋ ਪੈਰ ਚਿੱਟੇ ਆ, ਮੱਥੇ ਤੇ ਇਹਦੇ ਵੀ ਪ੍ਰੋਪਰ ਬਲੇਜ ਆ। ਇਹਦੀ ਵੀ ਲੈਂਥ ਲੁੰਥ ਬਹੁਤ ਜ਼ਿਆਦਾ ਆ। ਇਹ ਘੋੜੀ ਨੇ ਵੀ ਬਹੁਤ ਸ਼ਾਨਦਾਰ ਬੱਚੇ ਦਿੱਤੇ ਵੇ ਆ ਤੇ ਹੁਣ ਇਹ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਰਤਨਾਕਰ ਬਲੱਡ ਲਾਈਨ ਦੇ ਘੋੜੇ ਸਰਤਾਜ ਤੋਂ, ਜਿਹੜਾ ਕਿ ਸੰਧੂ ਸਟੱਡ ਫਾਰਮ ਦੇ ਉੱਤੇ ਆ ਨਾ ਘੋੜਾ, ਉਸ ਘੋੜੇ ਤੋਂ ਇਹ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਇਸ ਘੋੜੀ ਦੀ ਜਿਹੜੀ ਹਾਈਟ ਆ, ਉਹ ਬਾਹਠ ਇੰਚ ਆ ਦੋਸਤੋ। ਸੋ ਇਹ ਦੋਨੇ ਘੋੜੀਆਂ ਨੇ ਜਿਹੜੀਆਂ ਫਰੀਦਕੋਟ ਤੋਂ ਤਕਰੀਬਨ ਨਾਲ ਲੱਗਵਾਂ ਹੀ ਚਾਰ ਕਿਲੋਮੀਟਰ ਤੇ ਮੇਨ ਹਾਈਵੇ ਦੇ ਉੱਤੇ ਨਾਲ ਲੱਗਵਾਂ ਚਹਿਲ ਪਿੰਡ ਪੈ ਜਾਂਦਾ ਗਾ। ਸੋ ਉੱਥੇ ਬਾਈ ਹਰਜੋਤ ਦੇ ਕੋਲੇ ਨੇ ਦੋਨੇ ਘੋੜੀਆਂ। ਜਿਹੜਾ ਵੀ ਕੋਈ ਚਾਹਵਾਨ ਸੱਜਣ ਇਸ ਤਰ੍ਹਾਂ ਦੀਆਂ ਗੱਭਣ ਚੈੱਕ ਪਾਸ ਚੰਗੀਆਂ ਬਲੱਡ ਲਾਈਨਾਂ ਦੀਆਂ ਘੋੜੀਆਂ ਖਰੀਦਣਾ ਚਾਹੁੰਦਾ, ਚੰਗੀ ਹਾਈਟ ਵਾਲੀਆਂ, ਤਾਂ ਬਾਈ ਨੂੰ ਕਾਲ ਕਰ ਲਿਓ। ਨੰਬਰ ਸਕਰੀਨ ਦੇ ਉੱਤੇ ਆਪਾਂ ਮੈਂਸ਼ਨ ਕਰਤਾ।
ਛਿਆਨਵੇਂ ਪੰਜ ਸੌ ਸੱਤਰ ਟ੍ਰਿਪਲ ਜ਼ੀਰੋ ਸੱਠ। ਇਸ ਨੰਬਰ ਤੇ ਬਾਈ ਹਰਜੋਧ ਨੂੰ ਤੁਸੀਂ ਕਾਲ ਕਰਕੇ ਦੋਨਾਂ ਘੋੜੀਆਂ ਬਾਰੇ ਰੇਟ ਦੀ ਗੱਲਬਾਤ ਪੁੱਛ ਸਕਦੇ ਹੋ। ਤੇ ਦੋਨੇ ਘੋੜੀਆਂ ਹੈ ਬਹੁਤ ਚੰਗੀਆਂ, ਖਾਨਦਾਨੀ ਘੋੜੀਆਂ ਨੇ, ਦੋਨਾਂ ਦੀਆਂ ਬਲੱਡ ਲਾਈਨਾਂ ਚੰਗੀਆਂ ਨੇ ਦੋਸਤੋ। ਇੱਕ ਘੋੜੀ ਤਾਂ ਖੁਦ ਆਪ ਰਤਨਾਕਰ ਬਲੱਡ ਲਾਈਨ ਦੀ ਆ ਤੇ ਪਰਮ ਪ੍ਰਤਾਪ ਘੋੜੇ ਤੋਂ ਗੱਭਣਾ ਬਹਿਬਲ ਵਾਲੇ ਤੋਂ। ਦੂਜੀ ਘੋੜੀ ਆ ਜਿਹੜੀ ਉਹ ਤੂਫਾਨ ਦੀ ਡਾਇਰੈਕਟ ਆ ਤੇ ਰਤਨਾਕਰ ਬਲੱਡ ਲਾਈਨ ਦੇ ਘੋੜੇ ਸਰਤਾਜ ਤੋਂ ਗੱਭਣਾ, ਜਿਹੜਾ ਸੰਧੂ ਸਟੱਡ ਫਾਰਮ ਤੇ ਪਿੰਡ ਡੋੜ ਆ ਦੋਸਤੋ। ਸੋ ਆਮ ਤੌਰ ਤੇ ਇਸ ਤਰ੍ਹਾਂ ਦੀਆਂ ਚੰਗੀਆਂ ਬਲੱਡ ਲਾਈਨਾਂ ਦੀਆਂ ਘੋੜੀਆਂ ਤੇ ਉੱਤੋਂ ਗੱਭਣ ਚੈੱਕ ਪਾਸ ਤਾਮੀਆਂ ਥਿਆਉਂਦੀਆਂ ਨੇ। ਸੋ ਜਿਹਨੇ ਚੰਗੀਆਂ ਘੋੜੀਆਂ ਖਰੀਦਣੀਆਂ ਨੇ, ਬਾਈ ਨੂੰ ਕਾਲ ਕਰ ਲਿਓ। ਦੋਨੇ ਘੋੜੀਆਂ ਬਹੁਤ ਚੰਗੀਆਂ ਨੇ।